ਉਹਨਾਂ ਦੇ ਕੱਪੜੇ ਕੁੱਪੜੇ ਪਾਏ, ਥੱਪੜ ਥੁੱਪੜ ਮਾਰੇ ਬੀਬੀਆਂ ਦੇ ਵੀ, ਬਹੁਤ ਕੁਛ ਹੋਇਆ, ਘਸਮਾਨ ਪਿਆ। ਕਿਤੇ ਨਹੀਂ ਗਏ, ਕਿਉਂ ਨਹੀਂ ਗਏ ਫਿਰ ਦੱਸੋ? ਤੂੰ ਦੱਸ ਦੇ ਵੱਡਾ ਤੂੰ ਜਥੇਦਾਰ ਨੇ, ਹਾਂ ਤੂੰ ਦੱਸ ਦੇ ਕਿੱਥੇ ਰੱਖੇ ਨੇ। ਧਾਮੀ ਨੇ ਵੀ ਜ਼ੋਰ ਲਾ ਰੱਖਿਆ, ਜਿਹੜਾ ਗੜਗੱਜ ਜਥੇਦਾਰ ਸਾਹਿਬ ਆ ਉਹਨੇ ਵੀ ਜ਼ੋਰ ਲਾ ਰੱਖਿਆ, ਉਹ ਵੀ ਬਾਦਲ ਦਾ ਹੀ ਆ, ਉਹ ਵੀ ਲਿਫਾਫੇ 'ਚੋਂ ਨਿਕਲਿਆ, ਉਹ ਵੀ ਹਟਦਾ ਹੀ ਨਹੀਂ, ਉਹਦੀ ਵੀ ਚੀਕਾਂ ਨਿਕਲੀਆਂ ਪਈਆਂ ਨੇ। ਰੋਲ ਦੋ ਜਿਨ੍ਹਾਂ ਨੇ ਗੁਰੂ ਸਾਹਿਬ ਨਾਲ, ਜਿਵੇਂ ਗੁਰੂ ਸਾਹਿਬ ਦੇ ਸਰੂਪ ਗੁੰਮ ਕੀਤੇ ਨੇ, ਇਹਨਾਂ ਨੂੰ ਵੀ ਗੁੰਮ ਕਰ ਦਿਓ।
ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸਤਿੰਦਰ ਸਿੰਘ Kohli ਦੀ ਗ੍ਰਿਫਤਾਰੀ ਹੁੰਦੀ ਹੈ। ਉਸ ਤੋਂ ਬਾਅਦ ਮੰਗ ਕੀਤੀ ਜਾ ਰਹੀ ਹੈ ਕਿ ਹੋਰ ਵੀ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਜਲਦ ਹੋਣ। ਜਥੇਦਾਰ ਬਾਬਾ Raja Raj ਸਿੰਘ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਸਭ ਤੋਂ ਪਹਿਲਾਂ ਸਤਿੰਦਰ ਸਿੰਘ Kohli ਦੀ ਗ੍ਰਿਫਤਾਰੀ ਚੰਡੀਗੜ੍ਹ ਤੋਂ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ ਹੋ ਗਿਆ ਫੜ ਲਿਆ। ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤਿੰਨ ਸੌ ਅਠਾਈ ਸਰੂਪ ਕਿੰਨੇ ਸਾਲਾਂ ਤੋਂ ਜਿਹੜਾ ਹੈਗਾ ਉਹ ਜਿਹੜੇ ਗਾਇਬ ਨੇ, ਤੇ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਜਦੋਂ ਪਤਾ ਲੱਗਿਆ ਸੰਗਤਾਂ ਨੇ ਫਿਰ ਪੁੱਛਿਆ ਇਹਨਾਂ ਨੂੰ, ਸ਼੍ਰੋਮਣੀ ਕਮੇਟੀਆਂ ਨੇ, ਨਾ ਕੋਈ ਦੱਸਿਆ ਇਹਨਾਂ ਨੇ। ਫਿਰ ਉੱਥੇ ਸਤਿਕਾਰ ਕਮੇਟੀ ਭਾਈ ਸੁਖਜੀਤ ਸਿੰਘ ਖੋਸਾ, ਭਾਈ ਪਰਵਾਨਾ, ਭਾਈ ਬਲਬੀਰ ਸਿੰਘ ਮੁੱਛਲ ਅਤੇ ਹੋਰ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਨਾਲ ਜਿਹੜਾ ਉੱਥੇ ਧਰਨਾ ਲਾਤਾ ਸਮੁੰਦਰੀ ਹਾਲ ਮੂਹਰੇ, ਚਾਲੀ ਦਿਨ ਧਰਨਾ ਚੱਲਿਆ, ਅਸੀਂ ਵੀ ਉਹਦੇ ਵਿੱਚ ਸ਼ਾਮਲ ਸੀਗੇ। ਇਕਤਾਲੀਵੇਂ ਦਿਨ ਫਿਰ ਉੱਥੇ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਨੇ ਗੁੰਡਾਗਰਦੀ ਕੀਤੀ, ਟਾਸਕ ਫੋਰਸ ਭੇਜ ਕੇ ਸਾਰੇ ਜਿੰਨੇ ਬੰਦੇ ਸੀ ਉੱਥੇ ਬੈਠੇ, ਤਕਰੀਬਨ ਇਕਤਾਲੀਵਾਂ ਦਿਨ ਸੀਗਾ, ਹਜੇ ਪਹਿਲੇ ਲੱਗਿਆ ਸੀ ਢਾਡੀ ਜਥਾ, ਬਾਰਾਂ ਕੁ ਵਜੇ ਦਾ ਟਾਈਮ, ਸਵਾ ਕੁ ਬਾਰਾਂ, ਅਤੇ ਉੱਥੇ ਵੀਹ ਪੱਚੀ ਕੁ ਬੰਦੇ ਸੀਗੇ ਸਾਰੇ। ਉਹ ਟਾਸਕ ਫੋਰਸ ਭੇਜ ਕੇ ਉਹਨਾਂ ਨੇ ਸਾਰਿਆਂ ਨੂੰ ਜਿਹੜਾ ਹੈਗਾ ਉਹ ਕੁੱਟਣਾ ਸ਼ੁਰੂ ਕਰਤਾ। ਜਿਹੜੇ ਬੈਨਰ ਨੇ ਉਹ ਪਾੜਤੇ, ਜਿਹੜੇ ਮਾਈਕ ਲੱਗਿਆ ਹੋਇਆ ਸੀ ਉਹ ਸਾਰਾ ਪੱਟਤਾ। ਢਾਡੀ ਜਥਾ
ਸਭ ਦੀ ਕੁੱਟਮਾਰ ਕਰਤੀ। ਕਿੰਨੇ ਕੁ ਲੋਕ ਆਏ ਸੀਗੇ?
ਉੱਥੇ ਤਕਰੀਬਨ ਹਜੇ ਮੋਰਚਾ ਉਸ ਨਾਲ ਸ਼ੁਰੂ ਹੁੰ ਬਾਰਾਂ ਕੁ ਵਜੇ ਸਟੇਜ ਸ਼ੁਰੂ ਹੁੰਦੀ ਸੀ, ਵੀਹ ਕੁ ਵੀਹ ਕੁ ਬੰਦੇ ਹੋਣੇ ਸਾਰੇ, ਅਤੇ ਵੀਹ ਨਹੀਂ ਪੱਚੀ ਹੋਣਗੇ, ਵਿੱਚ ਬੀਬੀਆਂ ਵੀ ਸੀ, ਉਹਦੇ ਵਿੱਚ ਬੱਚੇ ਵੀ ਸੀਗੇ। ਉਹਨਾਂ ਨੇ ਸਾਰਿਆਂ ਦੀ ਕੁੱਟਮਾਰ ਕੀਤੀ, ਲੱਤਾਂ ਤੋੜੀਆਂ ਅਤੇ ਬਾਹਾਂ ਵੀ ਤੋੜਤੀਆਂ ਉਹਨਾਂ ਦੀਆਂ।
ਬੱਚਿਆਂ ਦੀ ਵੀ ਤੋੜਤੀਆਂ, ਬੀਬੀਆਂ ਦੀ ਵੀ ਤੋੜਤੀਆਂ ਨਾਲ ਹੀ।
ਵੀ ਉਹ ਲੱਗ ਰਹੇ ਨੇ, ਉਹਨਾਂ ਦੇ ਕੱਪੜੇ ਕੁੱਪੜੇ ਪਾਏ, ਥੱਪੜ ਥੁੱਪੜ ਮਾਰੀ ਬੀਬੀਆਂ ਦੇ ਵੀ, ਕਿਸੇ ਨੇ ਘੱਟ ਨਹੀਂ ਕਰੀ, ਬੱਚਿਆਂ ਦੀ ਬਾਂਹ ਟੁੱਟੀ ਆ। ਅਤੇ ਉਸ ਟਾਈਮ ਬਹੁਤ ਕੁਛ ਹੋਇਆ, ਘਸਮਾਨ ਪਿਆ। ਸ਼ਾਮ ਨੂੰ ਫਿਰ ਉਹਨਾਂ ਨੂੰ ਦਾਖਲ ਕਰਾਇਆ ਗਿਆ। ਚਲੋ ਉਹਨਾਂ ਜਿਹੜਾ ਮੋਰਚਾ ਸੀਗਾ ਖੁਰਦ ਬੁਰਦ ਕਰਤਾ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਭਾਈ ਬਲਦੇਵ ਸਿੰਘ ਵਡਾਲੇ ਨੇ ਮੋਰਚਾ ਲਾਇਆ, ਉਹ ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਆ ਉੱਥੇ ਲੱਗ ਗਿਆ, ਅਤੇ ਸਾਢੇ ਪੰਜ ਸਾਲ ਉਹ ਮੋਰਚਾ ਚੱਲਿਆ। ਫਿਰ ਹੁਣ ਮਹਾਂ ਪੰਚਾਇਤ ਹੋਈ ਸੀ। ਫਿਰ ਹੁਣ ਜਿਹੜਾ ਹੈਗਾ ਸਰਕਾਰ ਹਾਈ ਕੋਰਟ ਦੇ ਜਿਹੜੇ ਆਰਡਰ ਸੀਗੇ ਵੀ ਉਹ 'ਤੇ ਕਾਨੂੰਨੀ ਕਾਰਵਾਈ ਹੋਵੇ, ਫਿਰ ਸਰਕਾਰ ਨੇ ਕਿਤੇ ਜਾ ਕੇ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦੀ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਹੋਈ। ਅਤੇ ਹੁਣ ਇਹਨਾਂ ਦੇ ਅਠਾਰਾਂ ਜਿਹੜੇ ਸੋਲਾਂ ਸਤਾਰਾਂ ਜਣੇ ਨੇ, ਇਹਨਾਂ ਦੇ ਨੌ ਨੇ, ਵਿੱਚ ਇਹਦਾ ਵੀ ਆ, ਇਹ ਬਾਦਲ ਦਾ ਖਾਸਮ ਖਾਸ ਆ, ਠੀਕ ਆ ਨਾ। ਅੱਠ ਲੱਖ ਰੁਪਏ ਤਨਖਾਹ, ਤੇ ਇਹ ਹੇਰ ਫੇਰ ਕਰਦਾ।
ਕਹਿੰਦੇ ਕਿ ਦੋ ਹਜ਼ਾਰ ਸੱਤ ਦੇ ਵਿੱਚ ਇਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਸੀਗਾ, ਦੋ ਹਜ਼ਾਰ ਵੀਹ ਤੱਕ ਇਹਨਾਂ ਨੇ ਲਗ- ਤਕਰੀਬਨ ਬਾਰਾਂ ਤੇਰਾਂ ਸਾਲ ਕੰਮ ਕੀਤਾ, ਦਸ ਕਰੋੜ ਦਾ ਜ਼ਿਕਰ ਹੋ ਰਿਹਾ ਸੀ। ਉਸ ਤੋਂ ਬਾਅਦ ਕਹਿ ਰਹੇ ਕਿ ਪੱਚੀ ਪਰਸੈਂਟ ਇਹਨੇ ਕੰਮ ਕੀਤਾ। ਪਰ ਮੇਰਾ ਦੂਜਾ ਸਵਾਲ ਇਹਦੇ ਨਾਲ ਹੈ, ਹੁਣ ਕਾਫੀ ਲੋਕ ਇਹ ਵੀ ਬੋਲ ਰਹੇ ਆ, ਤੁਸੀਂ ਕਹਿ ਰਹੇ ਹੋ ਕਿ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸੀ, ਲਗਾਤਾਰ ਮੰਗਾਂ ਉੱਠੀਆਂ, ਪਰ ਕਈ ਲੋਕ ਇਹ ਕਹਿ ਰਹੇ ਆ, ਕਹਿ ਰਹੇ ਕਿ ਪੰਥਕ ਮਸਲਾ ਤੇ ਕਾਨੂੰਨੀ ਕਾਰਵਾਈ ਨਹੀਂ ਬਣਦੀ, ਜਿਹੜੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਬਣੂਗੀ ਉਹ ਲਾਈ ਜਾਊਗੀ।
ਉਹ ਤਾਂ ਉਹਨਾਂ ਨੇ ਤਾਂ ਕਹਿ ਤਾ ਵੀ ਜੁੱਤੀਆਂ ਝਾੜ ਲਓ, ਭਾਂਡੇ ਮਾਂਜ ਲਓ, ਕਾਨੂੰਨੀ ਕਾਰਵਾਈ ਕਿਉਂ ਨਹੀਂ ਹੋਈ? ਕੌਣ ਕਹਿੰਦਾ ਕਾਨੂੰਨੀ ਕਾਰਵਾਈ ਨਹੀਂ ਹੋਣੀ ਚਾਹੀਦੀ? ਤਖਤ ਦਾ ਜਿਹੜਾ ਪਹਿਲਾਂ ਹਰਪ੍ਰੀਤ ਸਿੰਘ ਸੀ, ਉਹ ਕਹਿੰਦਾ ਸੀ ਕਾਨੂੰਨੀ ਕਾਰਵਾਈ ਅਸੀਂ ਕਿਹਾ ਸੀ ਕਰਾਓ। ਇਹ ਜਦੋਂ ਉਹਦੇ ਵਿੱਚ ਤਾਂ ਰੌਲਾ ਪਾਉਂਦੇ ਸੀ, ਦੂਜਿਆਂ ਨੂੰ ਤਿਆਰ ਸੀ ਉਹ ਕਰਨ ਵਾਸਤੇ ਵੀ ਜਿਹੜਾ ਸਤਿੰਦਰ ਸਿੰਘ ਕੋਹਲੀ ਆ ਨਾ, ਇਹ ਜਿਹੜਾ ਹੈਗਾ ਇਹ ਆਪਣੇ ਬਾਦਲ ਦਾ ਖਾਸਮ ਖਾਸ। ਜਦੋਂ ਇਹਦਾ ਨਾਂ ਦੇਖਿਆ ਉਹਨਾਂ ਨੇ,
ਕਹਿ ਰਹੇ ਕਿ sukhbirbadal ਦੇ CA ਵੀ ਰਹੇ ਆ ਔਰ ਕਾਫੀ ਕਰੀਬੀ ਰਹੇ ਆ।
ਜਦੋਂ ਇਹਦਾ ਨਾਂ ਦੇਖਿਆ ਉਹਨਾਂ ਨੇ ਵੀ ਇਹਦੇ ਵਿੱਚ ਨਾਂ ਆ ਗਿਆ, ਫਿਰ ਉਹਨੇ ਯੂ ਟਰਨ ਮਾਰ ਲਿਆ ਵੀ ਅਸੀਂ ਕਾਰਵਾਈ ਨਹੀਂ ਕਰਾਉਣੀ। ਡਰ ਲੱਗਦਾ ਸੀ ਨਾ, ਤੇ ਫਿਰ ਰੌਲਾ ਪਾਤਾ ਵੀ ਦਖਲਅੰਦਾਜ਼ੀ ਕਰਦੀ ਆ। ਜਦੋਂ ਉੱਥੇ ਗੁਰੂ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਹੁੰਦੀ ਆ, ਫਿਰ ਉਦੋਂ ਅਸੀਂ ਕਹਿੰਦੇ ਹਾਂ ਵੀ ਇਹਦੇ ਉੱਤੇ ਦੋ ਸੌ ਪਚਾਨਵੇਂ ਧਾਰਾ ਲਾ ਲਾਈ ਜਾਵੇ, ਉਦੋਂ ਫਿਰ ਉਹ ਕਾਨੂੰਨੀ ਕਾਰਵਾਈ ਨਹੀਂ ਹੈ, ਉਹ ਦਖਲਅੰਦਾਜ਼ੀ ਨਹੀਂ ਹੈ। ਜਦੋਂ ਇੱਕ ਤਖਤ ਸ੍ਰੀ ਕੇਸਗੜ੍ਹ ਸਾਹਿਬ ਇੱਕ ਮੁਲਜ਼ਮ ਆਇਆ ਆਇਆ ਜਿਹਨੇ ਉੱਥੇ ਬੀੜੀ ਪੀਤੀ, ਜਿਹਨੂੰ ਫੜਿਆ, ਅਤੇ ਉਦੋਂ ਫਿਰ ਇਹਨਾਂ ਨੇ ਕੀ ਕਰਿਆ, ਉਹਨੂੰ ਪੁਲਿਸ ਨੂੰ ਫੜਾਇਆ, ਉਹ 'ਤੇ ਕੇਸ ਪਵਾਇਆ। ਉਦੋਂ ਸ਼੍ਰੋਮਣੀ ਕਮੇਟੀ ਨੇ ਕਿਉਂ ਨਹੀਂ ਕਿਹਾ ਵੀ ਇਹਨੂੰ ਤਖਤ ਸਜ਼ਾ ਦਊਗਾ, ਅਸੀਂ ਸਜ਼ਾ ਦੇਵਾਂਗੇ? ਉਹਦੇ 'ਤੇ ਕਾਨੂੰਨ ਕਾਨੂੰਨੀ ਕਾਰਵਾਈ ਕਰਾਈ ਅਤੇ ਉਦੋਂ ਨਹੀਂ ਹੈਗਾ ਮਿਲਿਆ ਵੀ ਉਦੋਂ ਨਹੀਂ ਇਹ ਬਣਦਾ ਵੀ ਸਰਕਾਰ ਦੀ ਦਖਲਅੰਦਾਜ਼ੀ ਆ। ਅਤੇ ਜਦੋਂ ਤਾਂ ਇਹਨਾਂ ਦੇ ਆਪਦੇ 'ਤੇ ਗੱਲ ਆਉਂਦੀ ਆ, ਸਿਰਫ ਹੁਣ ਇਹ sukhbirbadal ਨੂੰ ਬਚਾਉਣ 'ਤੇ ਲੱਗੇ ਹੋਏ ਨੇ, ਹੋਰ ਗੱਲ ਕੁਛ ਵੀ ਨਹੀਂ। ਅਤੇ ਕਾਨੂੰਨੀ ਕਾਰਵਾਈ ਸਖਤ ਹੋਣੀ ਚਾਹੀਦੀ, ਇਹਨਾਂ ਨੂੰ ਮੂੰਹ ਦੇ ਪੁੱਠੇ ਟੰਗਣੇ ਚਾਹੀਦੇ ਕੁੱਟ-ਕੁੱਟ ਕੇ, ਪਤਾ ਲੱਗੇ ਇਹਨਾਂ ਨੂੰ, ਸਾਨੂੰ ਫੜਨਾ ਚਾਹੀਦਾ ਵੀ ਕਿੱਥੇ ਨੇ ਤਿੰਨ ਸੌ ਅਠਾਈ ਰੂਪ। ਇੱਕ ਗੁਰਬਚਨਾ ਵੀ ਕੱਲ੍ਹ ਦਾ ਬੋਲੀ ਜਾਂਦਾ, ਹੂੰ ਜਿਹੜਾ ਕਹਿੰਦਾ ਫਿਰਦਾ ਵੀ ਕਿਤੇ ਨਹੀਂ ਗਏ, ਕਿਉਂ ਨਹੀਂ ਗਏ ਫਿਰ ਦੱਸੋ, ਤੂੰ ਦੱਸ ਦੇ ਵੱਡਾ ਤੂੰ ਜਥੇਦਾਰ ਨੇ, ਹਾਂ ਤੂੰ ਦੱਸ ਦੇ ਕਿੱਥੇ ਰੱਖੇ ਨੇ, ਕਿੱਧਰ ਗਏ ਨੇ ਮਹਾਂ ਸਰੂਪ ਤਿੰਨ ਸੌ ਅਠਾਈ ਦਾ ਕੱਲਾ ਕੱਲਾ ਵੇਰਵਾ ਦਿਓ ਸੰਗਤ ਨੂੰ, ਕਿਉਂ ਨਹੀਂ ਦੱਸੋ?
ਪਰ ਉਹ ਕਹਿ ਰਹੇ ਕਿ ਸਤਿੰਦਰ ਸਿੰਘ ਕੋਹਲੀ ਦੇ ਉੱਤੇ ਇਸ ਲਈ ਇਲਜ਼ਾਮ ਲੱਗਿਆ, ਕਹਿ ਰਹੇ ਕਿ ਆਡਿਟ ਦਾ ਕੰਮ ਉਹਨਾਂ ਦੇ ਕੋਲ ਸੀਗਾ ਔਰ ਨਾਲ ਹੀ ਨਾਲ ਉਹ ਕਹਿ ਰਹੇ ਕਿ ਕੰਪਿਊਟਰ ਦਾ ਕੰਮ ਉਹਨਾਂ ਕੋਲ ਸੀਗਾ, ਕਹਿ ਰਹੇ ਕਿ ਜਿਸ ਕਰਕੇ ਉਹਨਾਂ ਨੇ ਪੱਚੀ ਪਰਸੈਂਟ ਹੀ ਆਪਣਾ ਕੰਮ ਕੀਤਾ। ਪਰ ਦੂਜੀ ਤਰਫ ਤੁਸੀਂ ਹੋਰ ਵੀ ਸਰੂਪਾਂ ਦੀ ਗੱਲ ਕੀਤੀ ਸੀ ਕਿ ਜਿਹੜੇ ਵਲਾਇਤ ਦੇ ਵਿੱਚ ਭੇਜੇ ਗਏ, ਉਹ ਵੀ ਉਹ ਸਰੂਪਾਂ ਦੀ ਗੱਲ ਵੀ ਤੁਸੀਂ ਕੀਤੀ।
ਦੇਖੋ, ਪੰਜ ਸੌ ਨੱਬੇ ਸਰੂਪ ਉਹ ਸੀ ਜਿਹੜੀ ਇਹਨਾਂ ਨੇ ਕਮੇਟੀ ਭੇਜੇ ਸੀ ਬਾਹਰ, ਉਹ ਬੰਦਰਗਾਹ 'ਤੇ ਖੜ੍ਹ ਗਏ।
ਇੱਥੋਂ ਤਾਂ ਭੇਜਤੇ ਇਹਨਾਂ ਨੇ ਬੱਸ ਦੇ ਵਿੱਚ, ਉੱਥੇ ਨਾ ਕੋਈ ਅੱਗੋਂ ਲੈਣ ਆਇਆ, ਨਾ ਇਹ ਮੋੜ ਕੇ ਲੈ ਕੇ ਆਏ। ਉਹ ਉੱਥੇ ਹੀ ਖਰਾਬ ਹੋ ਗਏ, ਛਿੱਲੇ ਹੋ ਗਏ ਅਤੇ ਉਹ ਬੇਅਦਬੀ ਨਹੀਂ ਹੈ। ਅੱਸੀ ਸਰੂਪ ਜਿਹੜੇ ਹੈਗੇ ਅੱਗ ਲਾ ਜਿਹੜੇ ਹੈਗੇ ਸੜੇ, ਉਹ ਵੀ ਇਹਨਾਂ ਨੇ ਗੁਪਤ ਕਰਤਾ ਚੁੱਪ ਕਰਕੇ ਵੀ ਇਹਦਾ ਰੌਲਾ ਨਹੀਂ ਪਾਉਣਾ ਹੈਗਾ। ਫਿਰ ਜਦੋਂ ਮੋਰਚਾ ਲੱਗਿਆ, ਫਿਰ ਉਹਦੀ ਜਿਹੜਾ ਹੈਗਾ ਬਾਹਰੇ ਰੌਲਾ ਆਇਆ, ਉਹਦੀ ਵੀ ਇਹਨਾਂ ਨੇ ਮਾਫੀ ਮੰਗੀ। ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਫਿਰ ਜੇ ਫਿਰ ਕਹਿੰਦੇ ਨੇ ਵੀ ਉਹ ਤਿੰਨ ਸੌ ਅਠਾਈ ਰੂਪ ਨਹੀਂ ਹੋਏ, ਉਹਨਾਂ ਦਾ ਹੇਰ ਫੇਰ ਹੋਈ ਆ, ਕਿਹਨੇ ਕੀਤੀ ਆ ਹੇਰ ਫੇਰ? ਸਾਰੇ ਰੂਪ ਸਿੰਘ ਵਰਗੇ ਜਿਹੜੇ ਬਾਹਰੇ ਭੱਜੇ ਹੋਏ ਨੇ, ਸਾਰੇ ਫੜ ਕੇ ਲਿਆਓ ਉੱਥੇ। ਅਸੀਂ ਸਰਕਾਰ ਮਾਨ ਸਾਹਿਬ ਨੂੰ ਕਹਿੰਦੇ ਹਾਂ ਵੀ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬੇਅਦਬੀਆਂ ਦਾ ਮਾਮਲਾ, ਇਹਨਾਂ ਦੇ ਕੋਈ ਢਿੱਲ ਨਹੀਂ ਵਰਤਣੀ ਚਾਹੀਦੀ। ਜਿਹੜਾ ਜਿਹੜਾ ਆਉਂਦਾ ਸਾਰਿਆਂ ਨੂੰ ਫੜ ਕੇ ਲਿਆਓ, ਸਾਰਿਆਂ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਹ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ, ਇਹਨਾਂ 'ਤੇ ਵੀ ਕਾਰਵਾਈ ਹੋਵੇ। ਜਿਸ ਤਰ੍ਹਾਂ ਜਦੋਂ ਉਦੋਂ ਪਹਿਲਾਂ ਬਾਈਬਲ ਮੰਗਦੇ ਸੀ ਇਨਸਾਫ, ਉੱਥੇ ਬਾਦਲ ਕੀ ਸਰਕਾਰ ਸੀ, ਇਹਨਾਂ ਨੇ ਗੋਲੀਆਂ ਮਾਰ ਕੇ ਇਨਸਾਫ ਮੰਗਦਿਆਂ ਨੂੰ ਮਾਰਤਾ, ਉਹਦਾ ਵੀ ਜਿਹੜਾ ਹੈਗਾ ਚਲਾਨ ਪੇਸ਼ ਕਰਕੇ ਇਹਨਾਂ ਨੂੰ ਫੜੋ। ਦੂਸਰਾ ਨੰਬਰ, ਜੇ ਇੱਥੇ ਵੀ ਅਸੀਂ ਇਨਸਾਫ ਮੰਗਦੇ, ਸਾਡੇ 'ਤੇ ਡਾਂਗਾਂ ਮਾਰੀਆਂ, ਲੱਤਾਂ ਬਾਹਾਂ ਭੰਨੀਆਂ, ਅਤੇ ਉਹ ਵੀ ਪਰਚੇ ਹੋਏ ਨੇ। ਉਹਨਾਂ ਜਿਹੜੇ ਗੁੰਡਾ ਟਾਸਕ ਫੋਰਸ ਵਾਲੇ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਉਹਨਾਂ 'ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਸਾਰੀਆਂ ਜਥੇਬੰਦੀਆਂ ਇਹ ਅਪੀਲ ਕਰਦੇ ਹਾਂ ਵੀ ਇਹਨਾਂ ਨਾਲ ਕੋਈ ਲਿਹਾਜ਼ ਨਹੀਂ ਕਰਨਾ ਚਾਹੀਦਾ, ਫੜ ਫੜ ਕੇ ਇਹਨਾਂ ਨੂੰ ਸਾਰਿਆਂ ਨੂੰ ਧੂ ਕੇ ਲਿਆਓ, ਇਹਨਾਂ 'ਤੇ ਸਖਤ ਕਾਰਵਾਈ ਹੋਵੇ। ਕੋਰਟ ਨੇ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਹੈਗੀ ਜ਼ਮਾਨਤ ਰੱਦ ਕਰਤੀ ਆ, ਅਤੇ ਹੁਣ ਸਰਕਾਰ ਨੂੰ ਚਾਹੀਦਾ ਵੀ ਸਾਰੇ ਮੁਲਜ਼ਮ ਜਿੰਨੇ ਕਿਤੇ ਵੀ ਬੈਠਾ ਕੋਈ, ਜਿਹੜੇ ਮਰ ਮੁਰ ਗਏ ਉਹਨਾਂ ਦਾ ਚਲੋ ਮਰ ਗਏ, ਖੱਪ ਗਏ, ਉਹ ਤਾਂ ਨਰਕਾਂ ਨੂੰ ਚਲੇ ਗਏ, ਜਿਹੜੇ ਰਹਿੰਦੇ ਨੇ ਉਹਨਾਂ ਨੂੰ ਫੜ ਕੇ ਲਿਆਂਦਾ ਜਾਵੇ, ਉਹ ਸਾਰੀ ਤਫਤੀਸ਼ ਕੀਤੀ ਜਾਵੇ ਵੀ ਕੀ ਕੀ ਹੋਇਆ। ਹਜੇ ਤਾਂ ਜੇ ਅਸੀਂ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਆ, ਅਸੀਂ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਵੀ ਇਹ ਕਹਿੰਦੇ ਹਾਂ ਵੀ ਸ਼੍ਰੋਮਣੀ ਕਮੇਟੀ ਇਲੈਕਸ਼ਨਾਂ ਕੀਤੀਆਂ ਜਾਣ। ਤੇਰਾਂ ਚੌਦਾਂ ਸਾਲਾਂ ਤੋਂ ਜਿਹੜਾ ਹੈਗਾ ਉਹ ਉਹਦੇ 'ਤੇ ਬਾਦਲ ਦਲ ਦਾ ਗਲਬਾ ਹੈਗਾ, ਬਾਦਲ ਦਲ ਹੀ ਕਬਜ਼ਾ ਉਹਦੇ 'ਤੇ। ਅਤੇ ਉੱਥੇ ਜੇ ਨਵੀਂ ਕਮੇਟੀ ਬਣ ਜੇ, ਜਿਹੜੇ ਪੰਥ ਦਰਦੀ ਆਉਣਗੇ, ਜਦੋਂ ਨਵੀਂ ਕਮੇਟੀ ਆਈ ਨਾ, ਉਦੋਂ ਬਹੁਤ ਕੁਛ ਜਿਹੜਾ ਹੈਗਾ ਪਤਾ ਲੱਗੂ ਇਹਨਾਂ ਨੇ ਕੀ ਕੀ ਕੀਤੀਆਂ ਨੇ। ਫਿਰ ਧਾਮੀ ਵੀ ਅਸਤੀਫਾ ਦੇਵੇ, ਧਾਮੀ ਮਾਰਦਾ ਜੱਕੜ ਫਿਰਦਾ, ਬਾਦਲ ਨੂੰ ਬਚਾਉਣ 'ਚ ਲੱਗਿਆ ਹੋਇਆ। ਉਹ ਕਹਿੰਦਾ ਦਸ ਵੀਹ ਘਪਲੇ ਤਾਂ ਰੋਜ਼ ਹੁੰਦੇ ਨੇ। ਫਿਰ ਉਹਦਾ ਮਤਲਬ ਵੀ ਹੇਰ ਫੇਰ ਧਾਮੀ ਸਾਹਿਬ ਤੁਹਾਡੀ ਵੀ ਆ, ਪ੍ਰਧਾਨ ਨੂੰ ਪਤਾ ਵੀ ਹੇਰ ਫੇਰ ਹੁੰਦਾ, ਆਪ ਕਹਿ ਰਿਹਾ, ਮੰਨ ਰਿਹਾ, ਫਿਰ ਉਹਨੂੰ ਨੱਪ ਟੋਕ ਕੇ ਮਰ ਜਾਣਾ, ਕਾਹਦੀ ਪ੍ਰਧਾਨਗੀ ਉਹਦੀ? ਅਸਤੀਫਾ ਤੁਰੰਤ ਦੇਵੇ, ਕਿਸੇ ਚੰਗੇ ਗੁਰਸਿੱਖ ਨੂੰ ਲਾਇਆ ਜਾਵੇ ਉੱਥੇ, ਅਤੇ ਇਹ ਸਾਰੀ ਕਮੇਟੀ ਜਿਹੜੀ ਹੈਗੀ ਆ ਖਾਰਜ ਕਰਕੇ ਇੱਥੇ ਨਵੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ। ਸਰਕਾਰ ਤੋਂ ਮੰਗ ਕਰਦੇ ਹਾਂ, ਜਦੋਂ ਇਹ ਆਪ ਦੇ ਮੂੰਹਾਂ ਨਾਲ ਮੰਨਦੇ ਨੇ ਵੀ ਦਸ ਵੀਹ ਘਪਲੇ ਤਾਂ ਰੋਜ਼ ਕਰਦੇ ਨੇ, ਕਿੱਥੇ ਜਾਂਦਾ ਉਹ ਪੈਸਾ, ਕਿੱਧਰ ਜਾਂਦੇ ਨੇ, ਕੀ ਕਰਦੇ ਨੇ?
ਗੁਰੂ ਸਾਹਿਬ ਤੋਂ ਡਰੋ ਤੁਸੀਂ, ਬਾਣੇ ਪਾ ਰੱਖੇ ਨੇ ਤੁਸੀਂ, ਸਿੱਖ ਹੋਏ ਹੋ, ਪੱਗਾਂ ਸਿਰ ਫਸਾ ਰੱਖੇ ਨੇ, ਤੂੰ ਗੁਰੂ ਤੋਂ ਡਰੋ, ਤੁਹਾਡਾ ਬੁਰਾ ਹਾਲ ਹੋਊਗਾ। ਤੁਸੀਂ ਗੁਰੂ ਸਾਹਿਬ ਦੇ ਜਿਹੜੇ ਇਹ ਹੇਰ ਫੇਰ ਕਰਦੇ ਹੋ, ਇੱਕ ਬੰਦੇ ਨੂੰ ਬਚਾਉਣ ਲੱਗੇ ਹੋ ਤੁਸੀਂ ਬਾਦਲ ਨੂੰ, ਉਹਦੇ ਜ਼ੋਰ ਲਾ ਰੱਖਿਆ, ਧਾਮੀ ਨੇ ਵੀ ਜ਼ੋਰ ਲਾ ਰੱਖਿਆ, ਜਿਹੜਾ ਗੜਗੱਜ ਜਥੇਦਾਰ ਸਾਹਿਬ ਆ ਉਹਨੇ ਵੀ ਜ਼ੋਰ ਲਾ ਰੱਖਿਆ, ਉਹ ਵੀ ਬਾਦਲ ਦਾ ਹੀ ਆ, ਉਹ ਵੀ ਲਿਫਾਫੇ 'ਚੋਂ ਨਿਕਲਿਆ, ਉਹ ਵੀ ਹਟਦਾ ਹੀ ਨਹੀਂ, ਉਹਦੀ ਵੀ ਚੀਕਾਂ ਨਿਕਲੀਆਂ ਪਈਆਂ ਨੇ। ਉਹ ਵੀ ਕਹਿੰਦਾ ਬਾਦਲ ਨੂੰ ਹਾਏ ਬਾਦਲ ਨੂੰ ਕੁਛ ਨਾ ਹੋ ਜੇ, ਹਾਏ ਉਸ ਨਾ ਹੋ ਜੇ। ਤੁਸੀਂ ਗੁਰੂ ਸਾਹਿਬ ਦੇ
ਪਹਿਲਾਂ ਉਹਨਾਂ ਦੇ ਹੱਕ 'ਚ ਬੋਲਦੇ ਸੀਗੇ, ਹੁਣ ਕੀ ਹੋਇਆ?
ਜਿਹੜਾ ਚੰਗਾ, ਜਦੋਂ ਕੋਈ ਜਦੋਂ ਕੋਈ ਚੰਗਾ ਕੰਮ ਕਰੂਗਾ ਚੰਗਾ ਹੀ ਕਹਾਂਗੇ, ਜੇ ਕੋਈ ਮਾੜਾ ਕਹੂਗਾ ਉਹ ਜਦੋਂ ਹੱਕ 'ਚ ਬਾਦਲ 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 ਕਰਦਾ ਕੂਕੀ ਜਾਂਦਾ ਗਾ, ਮੈਂ ਮੈਂ ਉਹ ਕਹਿੰਦਾ, ਫਿਰ ਉਹ ਜਥੇਦਾਰ ਕਾਹਦਾ? ਨਿਰਪੱਖ ਜਾਂਚ ਕਿਉਂ ਨਹੀਂ ਕਰਾਉਂਦੇ? ਹੋਣੀ ਚਾਹੀਦੀ ਹੈ। ਜਦੋਂ ਉਦੋਂ ਸ਼੍ਰੋਮਣੀ ਕਮੇਟੀ ਕਹਿੰਦੀ ਸੀ ਵੀ ਇਹਨਾਂ ਦੇ ਜਿਹੜੀ ਹੈਗੀ ਆ ਕਾਰਵਾਈ ਹੋਵੇ, ਜਦੋਂ ਆ ਕੋਹਲੀ ਦਾ ਨਾਂ ਸੁਣਿਆ ਵੀ ਬਾਦਲ ਦਾ ਚਹੇਤਾ ਖਸਮ ਖਾਸ ਸਾਨੂੰ, ਫਿਰ ਉੱਥੇ ਡਾਂਟ ਪਊਗੀ, ਗਾਲਾਂ ਪੈਣਗੀਆਂ, ਫਿਰ ਉਹ ਯੂ ਟਰਨ ਮਾਰ ਲਿਆ। ਉਸ ਰਿਪੋਰਟਾਂ ਸਾਰਾ ਕੁਛ ਹੋਇਆ ਹੋਇਆ, ਇਹਦੀ ਚੰਗੀ ਤਰ੍ਹਾਂ ਪੁੱਛ ਪੜਤਾਲ ਹੋਵੇ। ਸਾਰੇ ਸਭ ਲੋਕਾਂ ਨੂੰ, ਦੁਨੀਆ ਨੂੰ ਪਤਾ, ਸਭ ਇਹੀ ਕਹਿ ਰਹੇ ਨੇ ਵੀ ਇਹਦੀ ਜਾਂਚ ਹੋਣੀ ਚਾਹੀਦੀ। ਤਿੰਨ ਸੌ ਅਠਾਈ ਸਰੂਪ ਕਿੱਥੇ ਨੇ ਉਹ? ਜਦੋਂ ਕੋਈ ਸ਼੍ਰੋਮਣੀ ਕਮੇਟੀ ਤੋਂ ਕੋਈ ਚੀਜ਼ ਲੈਂਦਾ ਨਾ, ਜੇ ਕੋਈ ਸਾਬਣ ਵੀ ਲੈਂਦਾ ਨਾ, ਸਾਬਣ ਦੀ ਟਿੱਕੀ ਵੀ ਲੈਂਦਾ, ਉਹਦਾ ਵੀ ਦਸ ਵਾਰੀ ਲਿਖਿਆ ਜਾਂਦਾ। ਤੇਲ ਕੋਈ ਕਿਸੇ ਨੂੰ ਤੇਲ ਦਿੰਦੇ ਨੇ, ਉਹ ਵੀ ਦਸ ਵਾਰੀ ਲਿਖਦੇ ਨੇ ਵੀ ਅੱਜ ਕਿੱਥੇ ਦਿੱਤੇ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਤਾਂ ਇਹਨਾਂ ਨੂੰ ਹੀ ਬਣਾ ਲਿਆ, ਉਹਦੇ ਬਾਰੇ ਕਿਉਂ ਨਹੀਂ ਲਿਖਿਆ ਵੀ ਕਿਹੜੇ ਪਿੰਡ 'ਚ ਭੇਜੇ ਨੇ, ਕਿੱਥੇ ਦਿੱਤੇ ਨੇ? ਇਹ ਤਾਂ ਹੁਣ ਇਹੀ ਦੱਸ ਸਕਦੇ ਨਾ ਕਿਸ ਹਾਲਤ ਨੇ।
ਕਹਿ ਰਹੇ ਕਿ ਜਲਦੀ ਗ੍ਰਿਫਤਾਰੀ ਹੋਰ ਵੀ ਹੋ ਸਕਦੀ ਹੈ। ਤੁਸੀਂ ਕੀ ਕਾਰਵਾਈ ਦੀ ਮੰਗ ਚਾਹੁੰਦੇ ਹੋ ਕਿ ਇਹ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਿਹਦੀ ਕਿਹਦੀ ਇਹਦੇ ਵਿੱਚ ਗ੍ਰਿਫਤਾਰੀ ਹੋਣੀ ਚਾਹੀਦੀ ਹੈ?
ਜਿਹੜੇ ਜਿਹੜੇ ਬਚੇ ਨੇ, ਜਿਨ੍ਹਾਂ ਦੇ ਨਾਂ ਨੇ, ਸਾਰਿਆਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਜਿਹੜੇ ਸੋਲਾਂ ਬੰਦੇ ਦੀ ਸੂਚੀ ਆ, ਠੀਕ ਆ, ਜਿਹੜੇ ਮਰ ਖੱਪ ਕੇ ਉਹ ਨਰਕਾਂ ਨੂੰ ਚਲੇ ਗਏ, ਉਹ ਤਾਂ ਉੱਥੇ ਲੇਖਾ ਜੋਖਾ ਆਪ ਹੀ ਧਰਮਰਾਜ ਕਰੂਗਾ। ਅਤੇ ਜਿਹੜਾ ਇੱਥੇ ਆ, ਇੱਥੇ ਫੜ ਕੇ ਇਹ ਸਰਕਾਰ ਨੂੰ ਚਾਹੀਦਾ, ਮਾਨ ਸਰਕਾਰ ਸਖਤ ਕਾਰਵਾਈ ਕਰੇ, ਕੋਈ ਕਿਸੇ ਨਾਲ ਲਿਹਾਜ਼ ਨਾ ਵਰਤੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪਾਂ ਦਾ ਇਹ ਜਿਹੜਾ ਹੈਗਾ ਮਾਮਲਾ ਕਈ ਸਾਲਾਂ ਤੋਂ ਲਟਕਦਾ ਆ ਰਿਹਾ ਅਤੇ ਕੋਰਟ ਨੇ ਵੀ ਕਿਹਾ ਵੀ ਤੁਸੀਂ ਇਹਨਾਂ 'ਤੇ ਕਾਰਵਾਈ ਕਰੋ। ਜੇ ਹੁਣ ਕਾਰਵਾਈ ਕੀਤੀ ਆ, ਇਹਨੂੰ ਵਿੱਚ ਵਿਚਾਲੇ ਨਾ ਸਰੋ, ਇਹਨੂੰ ਸਿਰੇ ਲਾਓ, ਇਹਦਾ ਇਨਸਾਫ ਦਿਓ। ਅਸੀਂ ਇਹੀ ਮੰਗ ਕਰਦੇ ਹਾਂ। ਤਿੰਨ ਇੱਥੇ ਅਸੀਂ ਮੋਰਚੇ 'ਤੇ ਬੈਠੇ ਹਾਂ, ਤਿੰਨ ਸਾਲ ਹੋ ਰਹੇ ਨੇ, ਅੱਜ ਤਿੰਨ ਤਰੀਕ ਆ, ਸੱਤ ਤਰੀਕ ਨੂੰ ਤਿੰਨ ਸਾਲ ਹੋ ਜਾਣਗੇ ਸਾਨੂੰ। ਤਿੰਨ ਸੌ ਅਠਾਈ ਸਰੂਪਾਂ ਦਾ ਵਿੱਚ ਵੇਰਵਾ ਲਿਖਿਆ ਆ, ਮੁੱਦਾ ਇਹਦੇ ਵਿੱਚ ਪਾਇਆ ਹੋਇਆ ਵੀ ਤਿੰਨ ਸੌ ਅਠਾਸੀ ਸਰੂਪਾਂ ਦਾ ਇਨਸਾਫ ਦਿਓ। ਹੁਣ ਮਾਨ ਸਾਹਿਬ, ਜੇ ਤੁਸੀਂ ਨੇ ਇਹ 'ਤੇ ਸਟੈਂਡ ਲਿਆ ਤਾਂ ਇਹਨੂੰ ਸਿਰੇ ਲਾ ਕੇ ਛੱਡਿਓ, ਵਿੱਚ ਵਿਚਾਲੇ ਨਾ ਰੱਖਿਓ। ਰੋਲ ਦੋ ਜਿਨ੍ਹਾਂ ਨੇ ਗੁਰੂ ਸਾਹਿਬ ਨਾਲ, ਜਿਵੇਂ ਗੁਰੂ ਸਾਹਿਬ ਦੇ ਸਰੂਪ ਗੁੰਮ ਕੀਤੇ ਨੇ, ਇਹਨਾਂ ਨੂੰ ਵੀ ਗੁੰਮ ਕਰ ਦਿਓ।
ਤਿੰਨ ਸਾਲ ਤੁਸੀਂ ਕਿਹਾ ਕਿ ਪੂਰੇ ਹੋਣ ਵਾਲੇ ਨੇ, ਫਿਰ ਤਿੰਨ ਸਾਲ ਪੂਰੇ ਹੋਣ ਤੇ ਕੋਈ ਵੱਡਾ ਐਕਸ਼ਨ ਹੋ ਸਕਦਾ ਇਸ ਮਸਲੇ ਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਵੱਲੋਂ?
ਇੱਥੇ ਅਸੀਂ ਵੱਡਾ ਜਿਹੜਾ ਹੈਗਾ ਸੋ ਅੱਜ ਅਖੰਡ ਪਾਠ ਸਾਹਿਬ ਆਰੰਭ ਹੋ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਅਤੇ ਪਰਸੋਂ ਨੂੰ ਭੋਗ ਪੈਣਗੇ, ਪਰਸੋਂ ਨੂੰ ਫੇਰ ਹੀ ਅਖੰਡ ਪਾਠ ਆਰੰਭ ਹੋ ਜਾਣਗੇ, ਫਿਰ ਸੱਤ ਤਰੀਕ ਨੂੰ ਭੋਗ ਪਾਏ ਜਾਣਗੇ। ਵੱਡਾ ਇਕੱਠ ਜਿਹੜਾ ਹੈਗਾ ਇੱਥੇ ਸੱਦਿਆ ਸੱਤ ਤਰੀਕ ਨੂੰ, ਅਤੇ ਉਸ ਤੋਂ ਬਾਅਦ ਜਿਹੜਾ ਅਗਲਾ ਐਕਸ਼ਨ ਆ ਉਹ ਆਪਦੇ ਸੱਤ ਤਰੀਕ ਨੂੰ ਸਾਰਾ ਕੁਝ ਦੱਸਿਆ ਜਾਊਗਾ। ਇੱਕ ਅਠਾ ਛੱਬੀ ਜਨਵਰੀ ਦਾ ਵੀ ਪ੍ਰੋਗਰਾਮ ਲਿਖਿਆ ਗਿਆ, ਉਹ ਸਾਰਾ ਸੱਤ ਤਰੀਕ ਨੂੰ ਹੈਗਾ ਜਿਹੜਾ ਉਹ ਤੈਅ ਹੋਊਗਾ। ਸਾਰੀਆਂ ਸੰਗਤਾਂ ਇੱਥੇ ਪਹੁੰਚਣ। ਅਸੀਂ ਇਹੀ ਮੰਗ ਕਰਦੇ ਹਾਂ, ਜੇ ਮੋਰਚੇ ਲਾਏ ਨੇ ਫਿਰ ਇਨਸਾਫ ਲੈਣ ਵਾਸਤੇ ਲਾਏ ਨੇ। ਅਸੀਂ ਅਸੀਂ ਇਹ ਇਨਸਾਫ ਲੈ ਕੇ ਉੱਠਾਂਗੇ। ਇਹਨਾਂ 'ਤੇ ਸਖਤ ਕਾਰਵਾਈ ਸਾਰਿਆਂ 'ਤੇ ਹੋਣੀ ਚਾਹੀਦੀ ਆ।
ਆਖਰੀ ਸਵਾਲ ਹੈ ਮੇਰਾ, ਕਿਉਂਕਿ ਅਕਾਲੀ ਦਲ ਦੀ ਸਰਕਾਰ ਸੀਗੀ, ਬੇਅਦਬੀ ਹੋਈ, ਡੈਂਟ ਪਿਆ, ਲੋਕਾਂ ਨੇ ਨਕਾਰਤਾ। ਉਸ ਤੋਂ ਬਾਅਦ ਕਾਂਗਰਸ ਆਈ, ਕਾਂਗਰਸ ਨੇ ਕਿਹਾ ਕਿ ਅਸੀਂ ਇਨਸਾਫ ਦੇਵਾਂਗੇ, ਲੋਕਾਂ ਨੇ ਉਹਨਾਂ ਨੂੰ ਵੀ ਨਕਾਰਤਾ ਅਗਲੀ ਵਾਰੀ ਕਿ ਉਹਨਾਂ ਨੇ ਇਨਸਾਫ ਨਹੀਂ ਦਿੱਤਾ। ਪਰ ਆਮ ਆਦਮੀ ਪਾਰਟੀ ਆਈ ਸੀਗੀ, ਆਮ ਆਦਮੀ ਪਾਰਟੀ ਨੇ ਵੀ ਕਿਹਾ ਕਿ ਅਸੀਂ ਆਂਦੇ ਹੀ ਸਰਕਾਰ ਬਣਾਓ, ਅਸੀਂ ਇਨਸਾਫ ਦਿਵਾਵਾਂਗੇ। ਹੁਣ ਲਗਭਗ ਚਾਰ ਸਾਲ ਹੋਣ ਵਾਲੇ ਨੇ ਹੈ ਤੇ ਪਰ ਹਜੇ ਤੱਕ ਕਾਰਵਾਈ ਨਹੀਂ ਹੋਈ। ਚੋਣਾਂ ਤੋਂ ਪਹਿਲਾਂ ਹੀ ਕਿਉਂ ਇਹ ਚੀਜ਼ਾਂ ਵਿਚਾਰੀਆਂ ਜਾਂਦੀਆਂ ਨੇ? ਕਿਹਾ ਜਾਂਦਾ ਕਿ ਅਸੀਂ ਇਨਸਾਫ ਦੇਵਾਂਗੇ ਜਾਂ ਬੇਅਦਬੀ ਦੇ ਮਸਲੇ ਤੇ ਸਿਆਸਤ ਹੁੰਦੀ ਆਈ ਹੈ ਤੇ ਹੁੰਦੀ ਹੋ ਰਹੀ ਹੈ ਅਜੇ ਵੀ।
ਜਿਹੜਾ ਕੋਈ ਬੇਅਦਬੀ ਦੇ ਮਾਮਲੇ 'ਤੇ ਸਿਆਸਤ ਕਰੂਗਾ ਉਹਦਾ ਰਹਿਣਾ ਕੱਖ ਨਹੀਂ ਹੈਗਾ। ਸਿਮਰਤ ਕੌਰ ਬਾਦਲ ਨੇ ਕਿਹਾ ਸੀ ਨਾ ਵੀ ਅਸੀਂ ਜੇ ਅਸੀਂ ਕੀਤਾ ਹੋਵੇ ਜਾਂ ਸਾਡਾ ਵਿੱਚ ਹੱਥ ਹੋਵੇ, ਸਾਡਾ ਕੱਖ ਨਾ ਰਹੇ। ਹੁਣ ਕੀ ਰਿਹਾ ਉਹਨਾਂ ਦਾ? ਕਿੱਥੇ ਨੇ ਉਹ ਜਿਹੜੇ ਕੈਂ ਸੈਂਟਰ ਸਰਕਾਰ ਦੇ ਵਿੱਚ ਐਮ ਪੀ ਵੀ ਬਣਦੇ ਉਹ ਸੀ, ਮਿਨਿਸਟਰ ਵੀ ਬਣਦੇ ਸੀ। ਇੱਥੇ ਪੰਜਾਬ ਦੇ ਵਿੱਚ ਵੀ ਉਹ ਜਿਹੜੀ ਸਰਕਾਰ ਬਣਾਉਂਦੇ ਸੀ, ਵਿਰੋਧੀ ਧਿਰ ਦੇ ਨੇਤਾ ਵੀ ਰਹਿੰਦੇ ਸੀ। ਪ੍ਰਕਾਸ਼ ਸਿੰਘ ਬਾਦਲ ਜਿਹੜਾ ਪੰਜ ਵਾਰ ਮੁੱਖ ਮੰਤਰੀ ਰਿਹਾ ਅਤੇ ਜਾਂਦਾ ਹੋਇਆ ਕਾਲਾ ਮੂੰਹ ਕਰਾ ਕੇ ਚਲਿਆ ਗਿਆ, ਉਹ ਐਮ ਐਲ ਏ ਵੀ ਨਹੀਂ ਜਿੱਤੇ, ਇੱਕ ਆਮ ਬੰਦੇ ਨੇ ਉਹਨੂੰ ਹਰਾਤਾ। ਕਿੱਥੇ ਗਏ ਉਹ? ਅਤੇ ਹੁਣ ਹਜੇ ਇਹ ਡੀਂਗਾਂ ਨਾ ਮਾਰਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀਆਂ ਦਾ ਮਾਮਲਾ, ਸਰੂਪਾਂ ਦਾ ਮਾਮਲਾ, ਅਤੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਨੇ ਉਹਨਾਂ ਦਾ ਰਹਿਣਾ ਕੱਖ ਨਹੀਂ ਹੈਗਾ, ਜਿਨ੍ਹਾਂ ਦਾ ਹੱਥ ਆ। ਅਤੇ ਹੁਣ ਸ਼੍ਰੋਮਣੀ ਕਮੇਟੀ ਹੈ, ਇਹ ਵੀ ਜਿਹੜੀ ਹੈ ਖਤਮ ਹੋਊਗੀ। ਅਸੀਂ ਸਰਕਾਰ ਨੂੰ ਇਹੀ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾਈ ਜਾਵੇ, ਤਾਂ ਕਿ ਉੱਥੇ ਵਧੀਆ ਜਿਹੜੇ ਹੈਗੇ ਨੇ ਪੰਥ ਦਰਦੀ ਆ ਕੇ ਉਹਦਾ ਕਾਰੋਬਾਰ ਸੰਭਾਲਣ, ਗੁਰੂ ਧਾਮਾਂ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਧੀਆ ਸੇਵਾ ਸੰਭਾਲ ਹੋ ਸਕੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ, ਜਥੇਦਾਰ ਰਾਜਾ ਰਾਜ ਸਿੰਘ ਜੀ ਸਾਡੇ ਨਾਲ ਸੀਗੇ, ਤਮਾਮ ਮੁੱਦੇ ਨੂੰ ਗੱਲ ਲੈ ਕੇ ਗੱਲਬਾਤ ਕੀਤੀ ਹੈ, ਸਾਰੇ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰੇ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ ਧੰਨਵਾਦ।